ਠੀਕ ਹੈ ਸੋ ਅਸੀਂ ਆਪਣਾ ਅਨੁਸਾਰ ਮੰਨ ਸਮਝੀਏ ਵੀ ਆਰ ਸਰਵੈਂਟਸ ਆਫ ਦਾ ਪੀਪਲ ਵੋਲਰ ਵੀ ਆਰ ਆਲ ਆਫ ਅਸ ਆਰ ਇਨ ਅ ਵੇ ਪੇਡ ਬਾਈ ਦੀਸ ਇਹਨਾਂ ਦੇ ਟੈਕਸ ਪੇਅਰ ਨਾਲ ਸਾਨੂੰ ਹੈਗਾ ਤੇ ਤੁਸੀਂ ਜਿਹੜੇ ਕੌਂਸਲਰ ਆ ਆਪਣੇ ਆਪਣੇ ਵਾਰਡ ਨੂੰ ਅਡਾਪਟ ਕਰੋ ਤੁਹਾਨੂੰ ਗੱਡੀ ਵੀ ਮਿਲੇਗੀ ਜੀ ਔਰ ਤੁਹਾਨੂੰ ਸਾਰਾ ਸਾਜੋ ਸਮਾਨ ਮਿਲੇਗਾ ਔਰ ਥਾਪਰ ਦਾ ਬੈਸਟ ਮਾਡਲ ਹੈ ਉਹਨਾਂ ਦੀ ਮੈਂ ਮੀਟਿੰਗ ਕਰਾਵਾਂਗਾ ਜਿਹੜੇ ਬੰਦੇ ਵਲੰਟੀਅਰ ਕਰਨਗੇ ਸਾਰੇ ਕੌਂਸਲਰਸ ਦੀ ਕਰਾਵਾਂਗਾ ਥਾਪਰ ਦੇ ਵਿੱਚ 12 ਤੋਂ 20000 ਦੀ ਪਾਪੂਲੇਸ਼ਨ ਜਿਹੜੇ ਉੱਥੇ ਰਹਿੰਦੇ ਆ ਲੋਕ ਸਾਰੇ ਉਹ 40 42 ਲੱਖ ਰੁਪਏ ਦਾ ਟਰੈਸ਼ ਵੇਚਦੇ ਆ ਜੀ ਉਹਦੇ ਨਾਲ ਉਹਨਾਂ ਨੇ ਬੰਦੇ ਰੱਖਿਆ ਉਹਨਾਂ ਨੂੰ ਕਲਾਸਸ ਦਿੰਦੇ ਆ ਸੇਫਟੀ ਇਕੁਪਮੈਂਟ ਦਿੰਦੇ ਆ ਯੂਨੀਫਾਰਮ ਦਿੰਦੇ ਆ ਤਨਖਾਹ ਦਿੰਦੇ ਆ ਇਵਨ ਸੋਸ਼ਲ ਸਿਕਿਉਰਿਟੀ ਦਿੰਦੇ ਆ ਉਹਨੋਂ ਉਹਦੇ ਨਾਲ ਸੋ ਇਹ ਜਿਹੜਾ ਟਰੈਸ਼ ਹੈ ਇਹਦੇ ਵਿੱਚ ਵੈਲਿਊ ਵੀ ਹੈਗੀ ਆ ਜੀ ਬਾਲੋ ਇਹਦੇ ਚੋਂ ਆਪਾਂ ਕਾਫੀ ਜਿਹੜਾ ਰਿਕਵਰ ਕਰਕੇ ਜਿਹੜੇ ਤੁਹਾਡੇ ਰੇੜੀ ਵਾਲਾ ਉਹਨੂੰ ਇਹ ਕਨਸੈਪਟ ਨਹੀਂ ਆ ਜੀ ਉਹ ਤਾਂ ਸਾਰਾ ਕੁਝ ਮਿਕਸ ਕਰਕੇ ਲੈ ਜਾਂਦਾ ਜੇ ਆਪਾਂ ਉੱਥੋਂ ਟੀਚਿੰਗ ਕਰੀਏ ਕੋਚੇ ਕਾ ਆਪਾਂ ਆਪਾਂ ਇੱਕ ਵਾਰਡ ਦੇ ਵਿੱਚ ਵੀ ਤੁਸੀਂ ਆਪਣਾ ਆਪਣੇ ਪਹਿਲਾਂ ਗੜੀ ਦਾ ਕਰੋ ਨਾ ਜੀ ਫਿਰ ਆਪਣਾ ਮਹੱਲਾ ਕਰੋ ਫਿਰ ਆਪਣਾ ਵਾਰਡ ਕਰੋ ਤੇ ਜਿਹੜਾ ਕਰੇਗਾ 15 ਅਗਸਤ ਨੂੰ ਉਹ ਮੈਂ ਸਟੇਟ ਲੈਵ ਦਾ ਵਾਰਡ ਦਵਾਉਂਗਾ ਜਿਹਨੂੰ ਮੈਂ ਮੁੱਖ ਪਤਰੀ ਸਾਹਿਬ ਨੂੰ ਲਿਖਾਂਗਾ ਔਰ ਜਿੱਥੇ ਮੈਂ ਆਉਂਗਾ ਤੁਹਾਡੀ ਕਿਰਪਾ ਦੇ ਨਾਮ ਤੇ ਉਹਨੂੰ ਮੈਂ ਜ਼ਰੂਰ ਸਨਮਾਨ ਕਰਾਂਗਾ ਉਹਨਾਂ ਨੂੰ ਸਾਰਿਆਂ ਨੂੰ ਬੁਲਾ ਕੇ ਉਹਨਾਂ ਦਾ ਸਨਮਾਨ ਕਰਾਂਗੇ ਤੇ ਜਿਹੜੇ ਇਹਨਾਂ ਨੇ ਕਹੀ ਆ ਵੀ ਜਿਹੜਾ ਕਹਿ ਰਹੇ ਸੀਗੇ ਆਪਣੇ ਲੰਬਾ ਸਾਹਿਬ ਦਾ ਵਾਰਡ ਲੰਬਾ ਸਾਹਿਬ ਲੰਬਾ ਸਾਹਿਬ ਦੇ ਵਾਰਡ ਤੋਂ ਸ਼ੁਰੂ ਕਰੀਏ ਸਰ ਨਹੀਂ ਨਹੀਂ ਸਾਰਿਆਂ ਤੋਂ ਕਰੋ ਆਪਣੇ ਆਪਣੇ ਵਾਰਡ ਦੇ ਵਿੱਚ ਦੇਖੋ ਯੂ ਹੈਵ ਟੂ ਸਟਾਰਟ ਫਿਰ ਆਪਣੀ ਗਲੀ ਫਿਰ ਆਪਣਾ ਮਹੱਲਾ ਫਿਰ ਆਪਣਾ ਵਾਰਡ ਇਸ ਤਰ੍ਹਾਂ ਸ਼ੁਰੂ ਕਰੋ ਔਰ ਜਿਹੜੇ ਕੌਂਸਲਰਸ ਹੈ ਉੱਪਰ ਜਾ ਕੇ ਉਹ ਐਮਐਲਏ ਮਿਨਿਸਟਰ ਤੱਕ ਜਾਊਗਾ ਫਿਰ ਉਹ ਠੀਕ ਹੈ ਜੀ ਤੇ ਇਹ ਇਹਦੀ ਮੇਰਾ ਕੱਲ ਇਹ ਕਾਸਤ ਨੂੰ ਵਾਈ ਭਰਨ ਗਿਆ ਜੀ ਇਹਨਾਂ ਦਾ ਮੈਨੂੰ ਫੋਨ ਆਇਆ ਇੱਕ ਵਾਰੀ ਜੇ ਮੈਂ ਗਲਤ ਮਤਾਂ ਟੋਕ ਦੇ ਜੋ ਠੀਕ ਹੈ ਜੀ ਇਹਨਾਂ ਦੇ ਨਾਲ ਦੋ ਤਿੰਨ ਤਾਂ ਡੀਜੀਪੀ ਸੀ ਰਟਾਇਰਡ ਹਨ ਜੀ ਹੋਰ ਜੱਜ ਜਿਸ ਤਰ੍ਹਾਂ ਅੱਜ ਵੀ ਡਾਕਟਰ ਸਾਰੇ ਇਹਨਾਂ ਦਾ ਕਾਫੀ ਅੱਛਾ ਗਰੁੱਪ ਸੀਗਾ ਇਹਨਾਂ ਦਾ ਪਟਿਆਲਾ ਪਰਪਰਾਇਟ ਹਨਾ ਪਟਿਆਲਾ ਪਰਪਰਾਇਟ ਠੀਕ ਹੈ ਨਾ ਮੇਰੀ ਮੈਮਰੀ ਤੇ ਇਹ ਮੈਨੂੰ ਕਹਿੰਦੇ ਜੀ ਤੁਸੀਂ ਇੱਥੇ ਪਾਰਕ ਵਿੱਚ ਮੈਂ ਸਫਾਈ ਕਰ ਦਿੰਦੇ ਹਾਂ ਅਸੀਂ ਸ਼ਨੀਵਾਰ ਨੂੰ ਕੂੜਾ ਚੱਕ ਦਿੰਦੇ ਹਾਂ ਜੋ ਤੁਸੀਂ ਕਰ ਰਹੇ ਹੋ ਅਸੀਂ ਅੱਜ ਵੀ ਸਟਾਰਟਡ 10 12 ਇਅਰਸ ਬੈਕ অর ਮੋਰ ਦੈਨ 댓 ਬਰਕਰ 14 ਸਾਲ ਹੋ ਗਏ ਇਹ ਵਰਗਾ 2009-10 ਦੀ ਗੱਲ ਹੈ ਮੇਰੇ ਖਿਆਲ ਨੂੰ ਹਾਂ 15-16 ਸਾਲ ਪੁਰਾਣੀ ਗੱਲ ਸੀ ਤੇ ਮੈਨੂੰ ਕਹਿੰਦੇ ਜੀ ਪਹਿਸਾਨਾ ਦੱਸੋ ਤੁਸੀਂ ਕਿਵੇਂ ਕਰਦੇ ਆ ਮੈਂ ਕਿਹਾ ਜੀ ਸ਼ਨੀਵਾਰਸ ਨੂੰ ਲੈਂਦੇ ਵਜਾ ਹਾਜੀ ਉਹ ਆ ਗਏ ਉਹਨਾਂ ਨੇ ਕੋਲ ਸੂਟ ਪਾਇਓ ਸੀ ਟਾਈਆਂ ਚੱਕੀਆਂ ਹੋਈਆਂ ਸੀ ਕਹਿੰਦੇ ਹਾਂ ਜੀ ਦੱਸੋ ਮੈਂ ਕਿਹਾ ਜੀ ਆਓ ਮੈਂ ਕਿਹਾ ਚੱਕੋ ਜੀ ਕੂੜਾ ਸਾਡੇ ਨਾਲ ਇਹਨੇ ਚੱਕਿਆ ਚੱਕਿਆ ਤੇ ਫਿਰ ਇਹਨਾਂ ਨੇ ਮਤਲਬ ਪਟਿਆਲਾ ਪਰਾਈਡ ਆਈ ਡੋਟ ਨੋ ਕਿ ਪਹਿਲਾਂ ਬਣਾਈ ਹੋਈ ਸੀ ਜਾਂ ਉਸ ਤੋਂ ਬਾਅਦ ਬਣਾਈ ਇਹਨਾਂ ਨੇ ਫਿਰ ਇਹਨਾਂ ਨੇ ਜਦੋਂ ਆਪਾਂ 21 ਨੰਬਰ ਪਾਰਕ ਤੋਂ نیچے ਜਾਂਦੇ ਸੀ ਖੱਬੇ ਪਾਸੇ ਕੂੜੇ ਦੇ ਢੇਰ ਲੱਗੇ ਹੁੰਦੇ ਸੀ ਦੇ ਟਰਾਂਸਫਾਰਮਡ ਇਟ ਟੂ ਅ ਬਿਊਟੀਫੁਲ ਪਾਰਕ ਤੇ ਇੱਕ ਦਾ ਜ਼ੋਰਦਾਰ ਤਾੜੀਆਂ ਫੌਰ ਪਟਿਆਲਾ ਪਰਾਈਡ ਤੇ ਮੈਂ ਚਾਹੁੰਦਾ ਕਿ ਆਪਾਂ ਨੂੰ ਵੀਸ਼ਨ ਟੇਕ ਪ੍ਰਾਈਡ ਅਨੀਵਰਸਿਟੀ ਤੇ ਇਹ ਆਪਾਂ ਹਰ ਵਾਰਡ ਦੇ ਵਿੱਚ ਬਣਾਈਏ ਜੀ ਇਸ ਤਰ੍ਹਾਂ ਦਾ ਇੱਕ ਉਹਦਾ ਨਾਮ ਤੁਸੀਂ ਜੋ ਮਰਜ਼ੀ ਰੱਖੋ ਇਹਨਾਂ ਨੇ ਸਾਡਾ ਸੀਗਾ ਫਰੈਂਡਸ ਆਫ এনਵਾਇਰਨਮੈਂਟ ਪਾਰਕ ਇਹਨਾਂ ਨੇ ਆਪਣਾ ਨਾਮ ਪਟਿਆਲਾ ਪ੍ਰਾਈਡ ਰੱਖਿਆ ਤੁਸੀਂ ਕੁਝ ਵੀ ਰੱਖੋ ਮੇਰਾ ਪਟਿਆਲਾ ਮੈਂ ਹੀ ਸਵਾਦਾਂ ਮੈਂ ਜੋ ਮਰਜ਼ੀ ਰੱਖੋ ਹਾਂ ਜੀ ਹਾਂ ਉਹਨਾਂ ਨੂੰ ਤੁਹਾਨੂੰ ਜਿਹੜਾ ਹੈਗਾ ਅਸੀਂ ਜਿਹੜੇ ਸਪਾਈ ਸੇਵਕ ਹੈ ਲੋਕਲ ਕਾਉਂਸਲਰ ਹੋਰ ਜਿਹੜੇ ਤੁਹਾਡੇ ਉੱਥੇ ਦੇ ਜਿਹੜੇ ਦਰੋਗਾ ਹੁੰਦੇ ਆ ਜਿੰਨੇ ਵੀ ਸਾਡੇ ਬੰਦੇ ਹੁੰਦੇ ਆ ਜਿੰਨੇ ਵੀ ਮਹਿਕਮੇ ਦੇ ਬੰਦੇ ਆ ਸਾਰੇ ਹੋਰ ਪੜੇ ਲਿਖੇ ਬੰਦੇ ਉਹਨਾਂ ਦੀ ਇੱਕ ਔਰ ਦੂਜੀ ਗੱਲ ਹੈ ਜਿਹੜਾ ਅਸੀਂ ਸ਼ੁਰੂਆਤ ਕੀਤੀ ਆ ਤੁਸੀਂ ਸ਼ਰੰਦ ਰੋਡ ਤੇ ਗਏ ਹੋ ਕੋ ਫਰਕ ਹੈਗਾ ਜੀ ਬਾਈਪਾਸ ਤੋਂ ਅੱਗੇ ਪਿੱਛੇ ਦੋਨੋਂ ਪਾਸੇ ਪਾਰਕ ਬਣਿਆ ਨਾ ਜੀ ਸੋ ਮੇਰੀ ਕੋਸ਼ਿਸ਼ ਹੈ ਕਿ ਇਸ ਤਰ੍ਹਾਂ ਦੇ ਪਾਰਕ ਨਾਬਾ ਰੋਡ ਤੋਂ 31 ਮੇਰੀ ਪ੍ਰਪੋਜ਼ਲ ਮੰਨ ਲਈ ਗਈ ਹੈ ਕਿ ਇੱਥੋਂ ਨਾਬੇ ਪਟਿਆਰੇ ਤੋਂ ਲੈ ਕੇ ਨਾਬੇ ਤੱਕ ਜਿਹੜਾ এনवायरमेंट ਪਾਰਕ ਹੈ ਸਾਰਾ ਪਾਰਕ ਬਣਾਤਾ ਜਾਵੇ ਤੇ ਆਰਮਨਿਸਟੇਟ ਵਾਲਿਆਂ ਵਾਸਤੇ ਉਧਰ ਵਾਸਤੇ ਜਿਹੜੇ ਤੁਹਾਡੇ ਹੈਗੇ ਆ ਜਿਹੜੀ ਤੁਹਾਡੇ ਫਲੌਲੀ ਸੁਣਾ ਹੋਇਆ ਫਲੌਲੀ ਜਿੱਥੋਂ ਘੜ ਆਉਂਦੇ ਹੋ ਜੀ ਉਹ ਪਰਾਦਰ ਆ ਜਾਂਦਾ ਜਿੱਥੇ ਇੱਕ ਆਰਮਰ ਚੇਡ ਪੋਸ ਉਥੋਂ ਲੈ ਕੇ ਦਕਾਰੇ ਦੇ ਪੁਲ ਤੱਕ ਇਹ ਮਰਹਗਲ 4-5 ਕਿਲੋਮੀਟਰ ਹੋਗਾ 5 ਕਿਲੋਮੀਟਰ ਤਾਂ ਹੋਊਗਾ ਜੀ 1 ਨਾਟ ਮੋਰ ਉਹਦੇ ਨਾਲ ਉਥੋਂ ਸਿਰੇ ਤੋਂ ਸਿਰੇ ਤੱਕ ਲੈ ਕੇ ਜਿੱਥੇ ਜਿੰਨੀ ਜਗ੍ਹਾ ਹੈ ਕਿਤੇ 200 ਫੁੱਟ ਵੀ ਹੋ ਸਕਦੀ ਹੈ ਕਿਤੇ 20 ਫੁੱਟ ਵੀ ਰਹਿ ਸਕਦੀ ਹੈ ਕਿਤੇ ਇਸ ਤੋਂ ਵੀ ਘੱਟ ਸਕਦੀ ਹੈ ਉਹ ਉਹ ਸਾਰਾ ਇੱਕ ਪਾਰਕ ਬਣੇਗਾ ਉਹਦੇ ਤੇ ਵਾਕਿੰਗ ਟ੍ਰੈਕ ਹੋਏਗਾ ਤੇ ਟੀ ਪਲਾਂਟੇਸ਼ਨ ਇੱਧਰ ਸੜਕ ਹੋਏਗੀ ਜਿਹਨੂੰ ਚੌੜਾ ਕੀਤਾ ਜਾਏਗਾ ਸਾਫ ਸੁਥਰੀ ਤੇ ਉਧਰ ਵਾਕਿੰਗ ਟ੍ਰੈਕ ਸਾਈਕਲਿੰਗ ਟ੍ਰੈਕਸ ਹੋਣਗੇ ਤੇ ਜਿੱਥੇ ਜਾ ਕੇ ਦੋਨੋਂ ਨਦੀਆਂ ਮਿਲਦੀਆਂ ਉਹਨਾਂ ਦਾ ਕਨਫਲੂਐਂਸ ਹੈ ਮੈਂ ਉੱਥੇ ਜਾ ਕੇ ਆਇਆ ਇੱਕ ਪਾਸੇ ਛੋਟੀ ਨਦੀ ਹੈ ਇੱਕ ਪਾਸੇ ਵੱਡੀ ਨਦੀ ਹੈ ਉੱਥੇ ਉਹਦਾ ਇੱਕ ਬਾਰਡਰ ਰੈਜ਼ਰਵਾਇਰ ਹੁਣ ਆਪਾਂ ਐਸਟੀਪੀ ਚੱਲਣ ਲੱਗਾ ਉਹਨੂੰ ਰੈਜ਼ਰਵਾਇਰ ਕ੍ਰੀਏਟ ਕੀਤਾ ਜਾਏਗਾ ਤੇ ਉਹ 7.5 ਏਕੜ ਦਾ ਇਟ ਕਲ ਬੀ ਅ ਬਿਊਟੀਫੁਲ ਪਾਰਕ ਵਾਸ ਥੀ ਇੱਕ ਮਤਲਬ ਦੈਟਸ ਮਾਈ ਕਨਸੈਪਟ ਸੋ ਲੈਟ ਅ ਇੰਪਲੀਮੈਂਟ ਇਟ ਅਗਲੇ 4 ਕਿਲੋਮੀਟਰ ਜਿਹੜਾ ਹੈਗਾ ਤੁਹਾਡਾ ਉਹ ਵੱਡੀ ਨਦੀ ਜਿਹੜੀ ਹੈ ਉਹਨੂੰ 4 ਕਿਲੋਮੀਟਰ ਦੀ ਖੁਦਾਈ ਕਰਕੇ ਉਹਦੀ ਕੈਪੈਸਿਟੀ ਵਧਾਈ ਜਾਏਗੀ ਪਹਿਲਾਂ ਉਲਟਾ ਹੈ ਜੀ ਜੇ ਦੌਰਤਪੁਰ ਤੋਂ ਮੈਂ ਗੱਲ ਕਰਾਂ ਉੱਥੇ ਕਿੰ ਉਹ ਜਿਹੜਾ ਤੁਹਾਡਾ ਆਪਣਾ ਉਹਨੂੰ ਕਹਿੰਦੇ ਆ ਜੀ ਕਿਉ ਸਿਕ ਕਿਉ ਸੇਕ ਹੁੰਦਾ ਜਿਹੜਾ ਫਲੋ ਫਲੋ ਨੂੰ ਕਿਉ ਸਿਕ ਮੈਜ਼ਰ ਕਰਦੇ ਹਨ ਜੀ ਤੇ ਅੱਗੇ ਜਿਹੜਾ ਤੁਹਾਡਾ ਜਿੱਥੇ ਰਾਜਪੁਰਾ ਰੋਡ ਆ ਗਈ ਉੱਥੇ 17 ਰਹਿ ਜਾਂਦੀ ਆ ਜੀ ਜਦੋਂ ਆਪਾਂ ਪਹੁੰਚਦੇ ਆ ਜਿੱਥੇ ਆਪਣਾ ਡੀਅਰ ਪਾਰਕ ਹੈ ਡਕਾਲੇ ਵਾਲਾ ਪੋਲਾ ਉੱਥੇ ਜਾ ਕੇ 13 ਰਹਿ ਜਾਂਦੀ ਆ ਹਾਲਾਂਕਿ ਇਹਦੇ ਵਿੱਚ ਛੋਟੀ ਨਾਲੀ ਦਾ ਪਾਣੀ ਐਡ ਹੋਣਾ ਹੋਣਾ ਉਹ ਨਾਲੇਟਾ ਚਾਹੀਦਾ ਜੇ ਉੱਥੇ 19 ਆ ਰਾਜਪੁਰਾ ਤੇ 21 ਤੇ ਉਹ ਡਕਾਲੇ ਵਾਲੀ ਤੇ 25 ਹੋਣਾ ਚਾਹੀਦਾ ਉਹਦੀ ਕੈਪੈਸਿਟੀ ਫੜ ਨਹੀਂ ਆਣਗੇ ਪਟਾਲੇ ਜਦੋਂ ਅੱਗੇ ਡਾਫਰੀ ਲੱਗੇਗੀ ਉਹ ਮੈਂ ਨ ਢਾਈ ਤਿੰਨ ਸਾਲ ਲੱਗਿਆ ਮੈਨੂੰ ਸੈਂਟਰ ਦੀ ਮਨਜ਼ੂਰੀ ਆਣੀ ਸੀ ਇਰੀਗੇਸ਼ਨ ਡਿਪਾਰਟਮੈਂਟ ਫੋਰੈਸਟ ਡਿਪਾਰਟਮੈਂਟ ਸਾਰੇ ਡਿਪਾਰਟਮੈਂਟ ਦੀ ਕਲੀਅਰੈਂਸ ਕਰਕੇ ਕੰਮ ਸ਼ੁਰੂ ਹੋ ਗਿਆ ਉੱਥੇ ਇੱਕ ਤਾਂ ਬਿਊਟੀਫੁੱਲ ਪਾਰਕ ਬਣੇਗਾ ਉੱਥੇ ਐਮਰਫ ਬਣਨਗੇ ਉੱਥੇ ਸਾਰਾ ਹੋਏਗਾ ਕੂੜਾ ਸਿੱਧਾ ਤੁਹਾਡੇ ਘਰ ਤੋਂ ਸਿੱਧਾ ਐਮਰਫ ਜਾਣਾ ਚਾਹੀਦਾ ਇਹਦੇ ਵਿਚਾਲੇ ਕੋਈ ਕਰਲੀ ਔਰ ਸੈਗਰੀਗੇਟਡ ਹੋਣਾ ਚਾਹੀਦਾ ਗਊਸ਼ਾਲਾ ਹੋਣੀ ਚਾਹੀਦੀ ਹੈ ਸਬਜ਼ੀਆਂ ਦੇ ਟੰਡਲ ਲਗਾਈਆਂ ਖਾਣਗੀਆਂ ਬਾਕੀ ਜਿਹੜਾ ਬਚ ਗਿਆ ਸੂਰ ਵੀ ਬਾਹਰ ਕੱਢਣੇ ਆਂ ਡੇਰੀਆਂ ਸਾਰੀਆਂ ਬਾਹਰ ਕੱਢਣੀਆਂ ਇਹਦੇ ਨਾਲ ਸਾਰੇ ਸਹਿਮਤ ਹੋ ਜੀ ਸਾਰੀਆਂ ਡੇਰੀਆ ਬਾਹਰ ਕੱਢਾਂਗੇ ਸੂਰ ਬਾਹਰ ਕੱਢਾਂਗੇ ਕੁੱਤਿਆਂ ਨੂੰ ਰੈਗੂਲੇਟ ਕਰਾਂਗੇ ਜਦ ਤੱਕ ਅਗਲਾ ਸੰਗਲ ਪਾ ਕੇ ਘਰੇ ਰੱਖੇਗਾ ਫਟਾ ਪਿਆ ਹੋਵੇਗਾ ਤੇ ਖੁੱਲੇ ਨਹੀਂ ਹੋਣਗੇ ਲੋਕਾਂ ਨੂੰ ਵੱਢਣਗੇ ਨਹੀਂ ਉਹ ਲੋੜਾ ਇਹ ਤਿੰਨ ਚਾਰ ਕੰਮ ਕਰਨੇ ਆ ਜੀ ਆਪਾਂ ਇਹ ਆਪਾਂ ਇਸ ਸਾਲ ਦਾ ਆਪਾਂ ਲੈ ਕੇ ਚੱਲੀਏ ਤੇ ਬਾਕੀ ਸਾਰੀਆਂ ਸੜਕਾਂ ਦਾ ਜਿੱਥੇ ਕਿਤੇ ਖਾਲੀ ਜਗ੍ਹਾ ਮੈਨੂੰ ਦੱਸ ਦਿਓ ਜਿਹੜੀ ਜਗ੍ਹਾ ਸਰਕਾਰੀ ਆ ਮੈਂ ਉੱਥੇ ਬਹੁਤ ਵਧੀਆ ਤੁਹਾਨੂੰ ਪਾਰਕ ਤੇ ਬੱਚਿਆਂ ਵਾਸਤੇ ਜਿਮ ਬਣਾ ਕੇ ਦੇਊਗਾ ਜਿਵੇਂ ਛੋਟੇ ਛੋਟੇ ਬੱਚੇ ਆ ਘੁੱਟ ਹੋਣਗੇ ਠੀਕ ਆ ਜੀ ਸਿਰੇ ਜਾ ਕੇ ਕਰਿਆ ਕਰਨਗੇ ਓਪਨ এয়ার ਜਿਮ ਅਸੀਂ ਬਣਾਇਆ ਵੀ ਇਸ ਰ ਇੱਕ ਛੋਟੀ ਜਿਹੀ ਰਿਕੁਐਸਟ ਹੈ ਕਿ ਕਾਰਪੋਰੇਸ਼ਨ ਦੇ ਵਿਚਕਾਰ ਤਾਂ ਕਮਿਸ਼ਨਰ ਸਾਹਿਬ ਇਸ ਲੁਕਿੰਗ ਆਫਟਰ ਆਊਟਸਾਈਡ ਕਾਰਪੋਰੇਸ਼ਨ ਲਿਮਟ ਦੇ ਵਿਚਕਾਰ ਜਿਹੜੇ ਸੋਨਾ ਰੋਡ ਹੈ ਜਾਂ ਮੈਨ ਰੋਡ ਹੈ ਡੰਪਿੰਗ ਗਰਾਊਂਡਸ ਹੈ ਐਡਮਿਨਿਸਟ੍ਰੇਸ਼ਨ ਇੱਥੇ ਹੈ ਕਿ ਐਡਮਿਨਿਸਟ੍ਰੇਸ਼ਨ ਐਡੀਸੀ ਮੈਡਮ ਆਏ ਹੋਏ ਦੀ ਇਸੇ ਕਰਕੇ ਇਹ ਦੇਖਣਗੇ ਮੈਡਮ ਇਹ ਸਾਰਾ ਦੇਖ ਲੋ ਇਹ ਵੀ ਠੀਕ ਹੈ ਉਹ ਸ਼ਹਿਰ ਵਾਲਿਆਂ ਦੀ ਵੀ ਜਿਹੜੇ ਬਾਹਰ ਵਾਲੇ ਬੰਦੇ ਹੈ ਪੈਰੀ ਅਰਬਨ ਏਰੀਆ ਦਾ ਕੁਝ ਤਾਂ ਸ਼ਹਿਰ ਦੇ ਵਿੱਚ ਆਣੇ ਬੜੇ ਆਣੇ ਚਾਹੀਦੇ ਉਹ ਵੀ ਅਸੀਂ ਕਰਦੇ ਆ ਲੇਕਿਨ ਇਹ ਸਿਵਿਕ ਸੈਸ ਤਾਂ ਸਾਰਿਆਂ ਨੂੰ ਹੋਣੀ ਚਾਹੀਦੀ ਹੈ ਜੀ ਇਹ ਤਾਂ ਆਸ-ਪਾਸੇ ਦ ਤੇ ਤੇ ਇਹ ਮਤਲਬ ਇਹਨੂੰ ਆਪਾਂ ਵੀ ਕਰਨ ਕਰਵਾਟ ਟ ਸਮ ਆਫ ਇਟ ਇਨਟੂ ਟ੍ਰਾਂਸ਼ਨ ਟੂ ਮਨੀ ਔਰ ਕੁਛ ਦੇਖਦੇ ਆ ਪੈਦੇ ਤੇ ਬੇਸਡ ਜੜੀ ਕੁਛ ਇੰਡਸਟਰੀ ਵੀ ਲਾਵਾਂਗੇ ਪਲਾਸਟਿਕ ਨੂੰ ਰੀਸਾਈਕਲ ਕਰਨ ਦੀ ਔਰ ਜਿਹੜਾ ਤੁਹਾਡਾ ਇਹ ਬਿਲਡਿੰਗ ਦਾ ਮਟੀਰੀਅਲ ਹੈ ਇਸ ਤੋਂ ਟਾਈ ਦਾ ਬੁੜਾਣੀਆ ਸ਼ੁਰੂ ਕੀਤੀਆਂ ਸੀ ਉਹ ਹੁਣ ਬੰਦ ਪਈ ਜਾ ਉਹ ਦੁਆਰਾ ਉਹ ਦੁਆਰਾ ਸ਼ੁਰੂ ਕਰਦੇ ਆ ਤੇ ਤਿੰਨ ਚਾਰ ਪ੍ਰੋਡਕਟ ਵੀ ਬਣਨਗੇ ਜੇ ਇਹਦੇ ਕੋਲ ਮਤਲਬ ਬਾਇਓ ਫਰਟੀਲਾਈਜ਼ਰ ਬਣਾਵਾਂਗੇ ਇਹਦੇ ਕੋਲ ਜਿਹੜੀ ਕਿ ਯੂਸਫੁਲ ਹੋਵੇ ਤੇ ਉਹਨੂੰ ਅਸੀਂ ਘਟੋ ਘਟਾ ਆਪਣੇ ਜਿਹੜਾ ਜਿਸ ਤਰ੍ਹਾਂ ਮੈਂ ਕਹਿ ਰਿਹਾ ਵੀ ਆਪਣੇ 7/2 ਏਕੜ ਦਾ ਉਹਦੇ ਵਿੱਚ ਯੂਜ਼ ਕਰ ਸਕ ਉਹਦੇ ਤੁਮੇ ਦਿੱਕਤ ਨਹੀਂ ਆ ਬੂਟੇ ਲਾਉਣ ਰਿਐਕਸ਼ਨ ਵੀ ਇਹ ਬਾਇਓਡਵਰਸਟੀ ਪਾਰਕ ਸਾਡਾ ਜਿਹੜਾ ਇਹ ਵੀ এনवायरमेंट ਪਾਰਕਾਂ ਦੇ ਚ 100 ਤੋਂ ਵੱਧ ਵੈਰੀਟੀਜ਼ ਆ ਤੇ ਅਸੀਂ ਇਨਫੈਕਟ ਇੱਕ ਵਾਰੀ ਦਾ ਜਿਹੜਾ ਸਟੇਟ ਅਵਾਰਡਿੰਗ ਨੇ ਕੱਛ ਦੇਣਾ ਸੀ ਉਹਦੇ ਵਿੱਚ ਸਿਲੈਕਟ ਵੀ ਹੋ ਗਏ ਸੀ ਤੇ ਇਹਦੇ ਵਿੱਚ ਤੁਹਾਨੂੰ ਅਲੱਗ-ਅਲੱਗ ਕਿਸਮ ਦੇ ਬੂਟੇ ਮਿਲ ਗਏ ਇਟਸ ਕਾਈਂਡ ਆਫ ਮਤਲਬ ਉਹਦੇ ਉਹਦੀ ਇੱਕ ਆਪਣੀ ਬਿਊਟੀ ਹੁੰਦੀ ਆ ਕਿ ਪੰਛੀਆਂ ਦੇ ਵੀ ਫੇਵਰਿਟ ਪਲਾਂਟਸ ਹੁੰਦੇ ਆ ਮਤਲਬ ਬੇਰੀ ਤੇ ਅਲੱਗ ਕਿਸਮ ਦੇ ਆਉਂਦੇ ਆ ਗਿਆ ਜਿਹੜੇ ਬੋਰਡ ਤੇ ਹੋਰ ਕਿਸਮ ਦੇ ਪੰਛੀ ਆਣਗੇ ਮਤਲਬ ਮੇਰੇ ਘਰੇ ਜਿਵੇਂ ਉਹ ਲੱਗਿਆ ਹੋਇਆ ਆਪਣਾ ਕਚਨਾਰ ਲੱਗਿਆ ਉੱਤੇ ਚਿੜੀਆਂ ਨਾ ਅਲੱਗ-ਅਲੱਗ ਕਿਸਮ ਦੇ ਪੰਛੀ ਆਉਂਦੇ ਆ तितਲੀਆਂ ਦੂਜੇ ਹੋਰ ਸਾਰੇ ਜਿਹੜੀਆਂ तितਲੀਆਂ ਹੈਗੀਆਂ ਔਰ ਜਿਹੜੀ ਤੁਹਾਡੇ ਸ਼ਾਇਦ ਦੀ ਮੱਖੀਆਂ ਦੇ ਆਰ ਵੈਰੀ ਮੱਚ ਸੈਸਟਿਵ ਇੰਡੀਕੇਟਰਸ ਆਫ ਦਾ এনवायरमेंट ਜੇ ਐਨवायरमेंट ਦੇ ਵਿੱਚ तितਲੀਆਂ ਹੈਗੀਆਂ ਜੇ ਸ਼ਾਇਦ ਇਹ ਮੱਖੀਆਂ ਹੈਗੀਆਂ ਸ਼ਾਇਦ ਇਹ ਮੱਖੀਆਂ ਡਿਸਪੀਅਰ ਹੋ ਰਹੀਆਂ ਬਹੁਤ ਘੱਟ ਕਦੇ ਕਦੇ ਆ ਜਾਂਦੀਆਂ ਪਰ ਸਾਨੂੰ ਸੱਤੇ ਨਹੀਂ ਆ ਬਗੋਂ दैट मींस योर एनवायरमेंट ਇਜ਼ ਵੈਰੀ ਬੈਡ ਜਦੋਂ ਛੱਤੇ ਵਾਪਸ ਲੱਜ ਜਾਣਗੇ दैट मींस ਆਪਾਂ ਕਾਮਯਾਬ ਹੋ ਗਏ ਜੀ ਦੈਟ 윌 ਬੀ ਨੇਚਰਸ ਕਾਈਂਡ ਆਫ ਰਿਵਾਰਡ ਫਾਰ ਆਲ ਆਫ us ਤੇ ਲੈਟ ਅਸ ਡੂ ਇਟ ਇਹਨੂੰ ਵਿਗਿਆਨਕ ਤਰੀਕੇ ਦੇ ਨਾਲ ਸਾਰੇ ਜਣੇ ਮਿਲ ਕੇ ਅਸੀਂ there will be no doubt of sources that i can assure you mera government di commitment hai sadkan theek kar rahe ha pani da oh sara shehar patta ikatthe patta main ke bhai ohnu kyon patta hoya kenda ji pipe ne company ne pipe banani pipe nahi milda main ke patta kousi ka bolu hun sadkan bananiyan shuru kitiyan ji hun agle 5 6 mahine de vich ther will be rapid development so ena shabda de naal tuhanu sarayan da bahut bahut sada dhanwad vi karda main avari vi ha ਆਓ ਹੁਣ ਆਪਾਂ ਜਿਹੜਾ ਥੋੜਾ ਜਿਹਾ ਆਪਣਾ ਜਿਹੜੀ ਇਹਨੂੰ ਆਪਾਂ ਥਿਸ ਇਜ਼ ਐਕਚੁਅਲੀ ਇੱਕ ਜਾਗ ਲਾਣ ਵਾਲੀ ਗੱਲ ਹੈ ਜੀ ਆਪਾਂ ਨੂੰ ਲੋੜ ਹੈ ਇਸ ਮੈਸੇਜ ਨੂੰ ਘਰ ਲੈ ਕੇ ਜਾਈਏ ਆਪਣੇ ਘਰ ਤੋਂ ਸ਼ੁਰੂ ਕਰੀਏ ਔਰ ਮੈਂ ਘਰ ਦੇ ਵਿੱਚ ਆਪਣੀ ਕੰਪੋਸਟਿੰਗ ਕਰਦਾ ਤੁਸੀਂ ਆ ਕੇ ਦੇਖ ਵੀ ਸਕਦੇ ਹੋ ਆਪਣੀ ਮੈਂ ਕਿਚਨ ਗਾਰਡਨ ਦੇ ਵਿੱਚ ਈਵਨ ਛੱਤ ਦੇ ਉੱਤੇ ਚੰਡੀਗੜ੍ਹ ਦੇ ਵਿੱਚ ਆਈ ਗ로우 ਮਾਈ ओन ਵੈਜੀਟੇਬਲਸ ਜਿਹੜੇ ਗਰੋ ਬੈਗਸ ਕਹਿੰਦੇ ਆ ਅੱਜ ਕੱਲ ਉਹਨਾਂ ਨੂੰ ਉਹਦੇ ਵਿੱਚ ਦਾ ਜੀ ਦੇ ਆ ਡੇਲੀਸ਼ੀਅਸ ਫਰੈਸ਼ ਤਨੀਆ ਪੁਦੀਨਾ ਮੱਲਵੀ ਉਹਨ ਜਿਹੜਾ ਤੁਹਾਡਾ ਪਾਲਕ ਉਸ ਵੇਲੇ ਕੱਟ ਕੇ ਲੈ ਕੇ ਬੜਾਈਂਦੀਆਂ ਕੀਆ ਲੈ ਕੇ ਰੈਤਾ ਪਾਈਦਾ ਉਹ ਛੱਤ ਦੇ ਉੱਤੇ ਲੱਗਿਆ ਸਾਰਾ ਕੁਛ ਛੱਤ ਤੇ ਵੀ ਹੋ ਜਾਂਦਾ ਵਰਟੀਕਲ ਗਾਰਡਨਿੰਗ ਹੋ ਜਾਂਦੀ ਆ ਸੋ ਇਹ ਵੀ ਆਪਾਂ ਇਦਾਂ ਦਾ ਪ੍ਰਾਲਾ ਵੀ ਕਰੀਏ ਕਿ ਆਪਾਂ ਜਿਹੜੀਆਂ ਪੱਤੇ ਵਾਲੀਆਂ ਚੀਜ਼ਾਂ ਬਾਜ਼ਾਰੋਂ ਖਰੀਦਣੀਆਂ ਨਹੀਂ ਆ ਹੋਗਾ ਆਰਾਮ ਨਾਲ ਜਿਹੜੇ ਗਰੋ ਬੈਗਸ ਦੇ ਵਿੱਚ ਗਮਲਿਆਂ ਦੇ ਵਿੱਚ ਆਰਾਮ ਨਾਲ ਹੋ ਜੰਦੀਆਂ ਆ ਜਿਹੜੇ ਸਾਡੇ ਪਲਾਸਟਿਕ ਦੇ ਵੱਡੇ ਵੱਡੇ ਡਰਮ ਆ ਨਾ ਇਹ ਕੱਟ ਕੇ ਦੋ ਵੱਡੇ ਵੱਡੇ ਇਹਦੇ ਉਹ ਬਣ ਜਾਂਦੇ ਆ ਘਰੇ ਉਹਦੇ ਚ ਸਾਰੀ ਪਾਲਕ ਕੋਲ ਇਹਨਾਂ ਪਾ ਜਾਂਦੀ ਹੈ ਉਹਦੇ ਸੋ ਡਿਸਟ੍ਰਿਬਿਊਟਿੰਗ ਡਸਟਬਿਨਸ ਆਲਸੋ ਤੁਸੀਂ ਨਾ ਐਦਾਂ ਕਰੋ ਇਹਨਾਂ ਨੂੰ ਡਿਸਟ੍ਰਿਬਿਊਟ ਕਰਨ ਦੀ ਬਜਾਏ ਤ੍ਰਿਪੜੀ ਵਾਲੇ ਆਏ ਹੋਏ ਸਾਡੇ ਪ੍ਰਧਾਨ ਵੀ ਆਏ ਆ ਅੱਗੇ ਆਓ ਮੜਾ ਜੀ ਨਾਸਰ ਸਾਹਿਬ ਤ੍ਰਿਪੜੀ ਵਾਲੇ ਨਾਸਰ ਸਾਹਿਬ ਆਓ ਕਾਮ ਸੈਕਟਰੀ ਆ ਡਿਸਟ੍ਰਿਕਟ ਜਵਾਲਾ ਜੀ ਆਹ ਅਲੀ ਜੀ ਜਵਾਲਾ ਜੀ ਉਹ ਆ ਗਏ ਆ ਗਏ ਸ਼ੰਕਰ ਜੀ ਸ਼ੰਕਰ ਜੀ ਨਸਰਾ ਜੀ ਵੀ ਹੈ ਸ਼ਕਰ ਜੀ ਚਲੇ ਗਏ ਨੇ ਕਿਵੇਂ ਕਿਵੇਂ ਜਾਣਗੇ ਜੀ ਅੱਛਾ ਆਜੋ ਆਜੋ ਆਓ ਜੀ ਲਓ ਜੀ ਟ੍ਰਿਪੜੇ ਵਾਲਿਓ ਹੁਣ ਤੁਹਾਡੀ ਮਾਰਕੀਟ ਮਾਡਲ ਮਾਰਕੀਟ ਬਣਾਣੀ ਹੈ ਜੀ ਅਸੀਂ ਤੁਸੀਂ ਇੱਥੇ ਸ਼ੁਰੂ ਕਰੋ ਜੀ ਡਸਪੋਟ ਕਿਹੜੇ ਦੇਣੇ ਆ ਇੱਥੇ ਕੋਈ ਰੇੜੀ ਅੱਛਾ ਥੋੜਾ ਜਿਹਾ ਇਹਨੂੰ ਰੈਗੂਲੇਟ ਵੀ ਕਰੋ ਜੀ ਠੀਕ ਹੈ ਜੀ ਲਓ ਜੀ ਹੋ ਗਿਆ ਹੋ ਗਿਆ ਹੋ ਗਿਆ ਇਹ ਕਰਦੇ ਇਹ ਤੁਹਾਡੇ ਸਿਸਟਮ ਬਣਾ ਦਿੰਦੇ ਆ ਤੁਹਾਨੂੰ ਇਹ ਸਭ ਤੋਂ ਸਾਫ਼ ਮਾਰਕੀਟ ਹੋਵੇ ਜੀ ਆਰਡਰਲੀ ਪਾਰਕਿੰਗ ਹੋਵੇ ਤੇ ਤੁਹਾਡੇ ਪਾਰ ਤੇ ਪਾਰਕਿੰਗ ਮੈਨੂੰ ਜਗਾ ਦੱਸ ਦਿਓ ਉੱਥੇ ਮੈਂ ਕ੍ਰੀਏਟ ਕਰ ਦਿੰਦਾ ਇੱਥੇ ਹੋ ਗਿਆ ਜੀ ਇੱਥੇ ਵੱਡਾ ਖੂਹ ਬਣਨਾ ਜੀ ਜਿਹੜਾ ਸਟਾਰਮ ਵਾਟਰ ਦਾ ਤੁਹਾਡੇ ਮੀਂਹ ਦੇ ਪਾਣੀ ਦਾ ਇੱਕ ਜਿਹੜਾ ਇਹਨਾਂ ਦਾ ਜਿੱਥੇ ਉਹ ਆਪਣਾ ਸਕੂਲ ਹੈਗਾ ਉੱਥੇ پارک ਉਹਦੇ پارک ਦੇ ਵਿੱਚ ਵੱਡਾ ਖੂਹ ਬਣਨਾ ਇਹ ਇਮੀਡੀਏਟਲੀ ਕੰਮ ਸ਼ੁਰੂ ਕਰਾਓ ਆਪਣੇ ਕਮਿਸ਼ਨਰ ਸਾਹਿਬ ਆਪਣਾ ਆਪ ਹੀ ਸੌਲਟ ਆਊਟ ਕਰਕੇ ਪੇਮੈਂਟ ਕਰੋ ਜੀ ਪੁਰਾਣਿਆਂ ਦੀ ਉਸ ਵੇਲੇ ਠੀਕ ਹੈ ਮੀਂਹ ਪੈ ਗਿਆ ਸੀ ਇਹ ਇਹ ਹਫਤੇ ਸ਼ੁਰੂ ਕਰਾ ਦਿਓਗੇ ਉਹ ਮਹਾਰਾਜ ਗੱਲ ਕਰਾ ਲਾਂਗੇ ਸਾਰਾ ਉਹਦੀ ਗੱਲ ਲੈ ਉਹ ਬੰਦਾ ਆਪਾਂ ਨੂੰ ਵੀ ਕਹਦਾਈ ਹਫਤੇ ਸ਼ੁਰੂ ਕਰੋ ਹਫਤੇ ਸ਼ੁਰੂ ਕਰਾਓ ਔਰ ਆਪਣੇ ਏਡੀਸੀ ਮੈਡਮ ਜਿਹੜਾ ਸਰ ਸਕੂਲ ਆ ਥੋੜਾ ਜਿਹਾ ਇੱਥੇ ਨਾ ਆਪਣੇ ਪੁਲਿਸ ਤੋਂ ਕੋਣ ਆਇਆ ਜੀ ਪੁਲਿਸ ਤੋਂ ਕੋਣ ਆਇਆ ਐਸਐਚਓ ਕੋਣ ਹੈ ਹੈ ਗਿਆ ਸਰ ਤੋਂ ਬੜੇ ਨੇ ਜੀ ਸੁਖਵਿੰਦਰ ਗਿੱਲੀ ਇਹ ਬਹੁਤ ਉੱਦੇ ਲਾਇਆ ਜੀ ਆਪ ਭਾਈ ਐਸਐਚਓ ਸਾਹਿਬ ਆ ਸਾਰਾ ਜਨਵਰੀ ਦਾ ਮਹੀਨਾ ਤੁਸੀਂ ਸਾਰੇ ਦੁਕਾਨਦਾਰਾਂ ਨੂੰ ਵੀ ਆਪਣੇ ਵੀ ਪਾਰਕਿੰਗ ਆਪਣੇ ਕੋਲ ਸਵੇਰੇ ਗੇੜਾ ਮਾਰਨ ਵਾਲੀ ਆਹ ਮਾਰਕੀਟ ਚ ਮਕਾ ਦੇਓਨ ਮਤਲਬ ਖੁੱਲੀ ਹੋਵੇ ਵਿੱਚੋਂ ਦੋ ਗੱਡੀਆਂ ਆਰਾਮ ਨਾਲ ਲੰਘਣ ਇੱਕ ਸਾਈਡ ਤੇ ਸਕੂਟਰ ਪਾਰਕਿੰਗ ਇੱਕ ਸਾਈਡ ਤੇ ਕਾਰ ਪਾਰਕਿੰਗ ਇਹਨਾਂ ਦੇ ਆਪ ਸਮਝੀ ਨਾਲ ਤੁਸੀਂ ਕਰਾ ਦਿਓ ਜੀ ਅਗਲੇ ਸਾਲ ਚੇਂਜ ਕਰ ਦਿਆ ਕਰਾਂਗੇ ਠੀਕ ਹੈ ਦੂਜੇ ਪਕਾ ਰਹੇ ਇੱਧਰ ਹੋ ਗਏ ਸਕੂਟਰ ਉੱਧਰ ਹੋ ਗਏ ਠੀਕ ਹੈ ਔਰ ਆਪਣੀ ਤੁਸੀਂ ਜਿਹੜੀ ਤੁਰਕਿਆ ਕਰੋ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਥੈਂਕ ਯੂ ਜੀ ਥੈਂਕ ਯੂ ਜੀ ਥੈਂਕ ਯੂ ਸਰ ਧੰਨਵਾਦ ਸਰ ਹਾਂ ਜੀ ਹੈਗੇ ਉਹ ਨਹੀਂ ਨਹੀਂ ਸਰ ਤੁਸੀਂ ਆਓ ਮੇਰੇ ਸਾਹਮਣੇ ਚਕਾਵਾਂਗੇ ਜੀ ਐਂ ਨਹੀਂ ਛੱਡਦੇ ਅੱਗੇ ਬਹੁਤ ਐਂ ਸਰ ਕੱਲੀ ਡੰਪ ਐਂ ਸਰ ਅੱਗੇ ਰੋਡ ਆ ਉਸ ਰੋਡ ਅੱਛਾ ਹੈਗਾ ਟਾਈਮ ਆਪਿਆ ਸਰ ਕਰਨਾ ਸਾਫ ਕਰਨ ਨਾਲ ਆ ਜੀ ਸਰ ਹਾਲੇ ਤਾਂ ਉਹ ਦੇਖੋ ਸਰ ਉਹ ਡੰਪ ਤੇ ਇੰਨੇ ਜ਼ਿਆਦਾ ਰੱਗੇ ਜੀ ਜਿਹੜੇ ਜੀ ਪੁਇੰਟ ਸਰ ਜੀ ਸੀ ਬੀਸ ਕਾਈਂਡ ਆਫ ਆ ਜਸਟ ਅੱਛਾ ਉਹ ਕਰਨੇ ਸਰ ਡੰਪਿੰਗ ਗਰਾਉਂਡ ਬਣਾਇਆ ਜਸਟ ਸਸਟ ਕੰਮ ਲੋਕ ਉੱਥੇ ਤੱਕ ਉੱਥੇ ਸ਼ੁਰੂ ਹੋ ਜਾਂਦਾ ਸਰ ਓਕੇ ਓਕੇ ਤੇਨੂੰ ਪਤਾ ਚੱਲੇਗਾ ਕਿ ਸਰ ਸ਼ਾਇਦ ਬਿਲਕੁਲ ਹੀ ਨੇੜੇ ਦੇਦੇ ਵੀ ਨਹੀਂ ਸਰ ਸਫਾਈ ਉਹ ਆਪਣੇ ਨਾ ਇਹ ਲੋਕਾਂ ਦੇ ਵਿੱਚ ਉਹ ਬਹੁਤ ਆ ਇਹਨੂੰ ਰੀਯੂਜ਼ ਕਰਦੇ ਹੋ ਨਾ ਹਾਂਜੀ ਹਾਂਜੀ ਸਰ ਧੋ ਕੇ ਫੇਰ ਪਾਈਦੇ ਸਾਡੇ ਜਿਹੜੇ ਡਸਟਪੀਨਸ ਵੀ ਹੈ ਆਰ ਨਾਟ ਬਾਈਂਗ ਦ ਡਸਟਪੀਨਸ ਅਸੀਂ ਜਿਹੜੇ ਡਰਮਸ ਹੈ ਜੋ ਤੁਸੀਂ ਦੱਸਿਆ ਸਰ 200 ਲੀਟਰ ਵਾਲਾ ਹਾਂ ਤੇ ਉਹਨੂੰ ਕੱਟ ਕੇ ਤੇ ਵੀ ਆਰ ਯੂਜ਼ਿੰਗ ਇਟ ਜਾਂ ਸੜਕੋ ਅਸੀਂ ਰੀਯੂਜ਼ ਕਰਦੇ ਹਾਂ ਸਰ ਅਸੀਂ ਉਹਨਾਂ ਨੂੰ ਪਾਣੇ ਵਾਲੇ ਡਰਮਸ ਲੈ ਕੇ ਉਹਨਾਂ ਨੂੰ ਅਸੀਂ ਪੇਂਟ ਕਰ ਕਰਦੇ ਹਾਂ ਛੋੜੀ ਸੇ ਇਹ ਲੋੜੀ ਆਏ ਸਰ ਇਹ ਰੋਕ ਕਰਕੇ ਮੈਂ ਇਹਦਾ ਨਾ ਇਸ ਤਰ੍ਹਾਂ ਕਰੋ ਆਪਣੇ ਕੁਸ਼ਰ ਸਾਹਿਬ ਕੁਸ਼ਰ ਸਾਹਿਬ ਕਿੱਥੇ ਉਹ ਆਰ ਪਿੱਛੇ ਆਰੇ ਚਲ ਅੱਗੇ ਇੱਕ ਮਟਾਚ ਜਦੋਂ ਦੀ ਗ੍ਰੋਥ ਬੈਟਰ ਹੋ ਜਾਏਗੀ ਪਰਲੇ ਪਾਸੇ ਸੋਕੇਜ ਪਟ ਬਣਾ ਦਿਓ ਇੱਥੇ ਉਹ ਬਣਾ ਕੇ ਨਾ ਜਿਹੜਾ ਤੁਹਾਡਾ ਪਾਣੀ ਉਹਨੂੰ ਕਰ ਦਿਓ ਪਾਣੀ ਉਹਦੇ ਚ ਪਾ ਦਿਓ ਇੱਥੇ ਉੱਥੇ ਉਹ ਟ੍ਰੈਪ ਜਿਹਾ ਬਣਾ ਦਿਓ ਉਹ ਤਾਂ ਰੋਕੇ ਰੋਕੇ ਬਰਸਾਤ ਵੀ ਕੰਮ ਆਏਗਾ ਤੁਹਾਡੇ ਉਹ ਨਾ ਇੱਥੇ ਖੂਬ ਬਣਾ ਦਿਓ ਇੱਕ ਜਿੱਥੇ ਹੁਣ ਜਗ੍ਹਾ ਹੈਗੀ ਬਾਅਦ ਚ ਕਿਹਨੇ ਬਣਾਉਣ ਦੇਣਾ ਤੁਹਾਨੂੰ ਉਹ ਪਰਲੇ ਪਾਸੇ ਕਿੱਤੀ ਜਗ੍ਹਾ ਪਈ ਹੈ ਨਾ ਜੀ ਇੱਕ ਤਾਂ ਉਹਨੂੰ ਨੀਵੀਂ ਕਰ ਦਿਓ ਇਸ ਤੋਂ ਕੱਚੀ ਜਗ੍ਹਾ ਨੂੰ ਜੀ ਵੈਸੇ ਪਾਣੀ ਉੱਥੇ ਜਾਵੇ ਡ੍ਰੈਫਟਾਂ ਨੂੰ ਜਾਵੇ ਪਾਣੀ ਖੜੇ ਉੱਥੇ ਜਾ ਕੇ ਆਹ ਸੜਕ ਦੇ ਨਾਲ ਉਹ ਨੀਵਾ ਬਣ ਰਿਹਾ ਹੈ ਜਿਹੜਾ ਪਬਲਿਕ ਜੂਸ ਤੇ ਆ ਨਹੀਂ ਰਿਹਾ ਤੁਹਾਡੀ ਘਰ ਠੀ ਹਾਂ ਉਹ ਪਾਣੀ ਜਿਹੜਾ ਜਾ ਕੇ ਜੇ ਉੱਥੇ ਇਹਦੇ ਵਿੱਚ ਆਣ ਦੀ ਜਗ੍ਹਾ ਇੱਥੇ ਖੜਾ ਰਵੇ ਤਾਂ ਰੁੱਖਾਂ ਨੂੰ ਫਾਇਦਾ ਹੋਏਗਾ ਉਹਦੇ ਵੀ ਮਤਲਬ ਠੀਕ ਹੈ ਇੱਥੇ ਪਲਾਂਟ ਟੈਕਨੀਕਲੀ ਤਾਂ ਠੀਕ ਹੈ ਸਰ ਤੁਸੀਂ ਬਿਲਕੁਲ ਠੀਕ ਹੈ ਅੱਛਾ ਡेंस ਪਲਾਂਟ ਨਵੇਂ ਮੈਥਡ ਬਹੁਤ ਕਾਮਯਾਬ ਹੈ ਨਹੀਂ ਗੱਲੀ ਸਰ ਨਹੀਂ ਨਹੀਂ ਇਹਨੂੰ ਇਹਨੂੰ ਨੀਵਾ ਕਰ ਦਿਓ ਜ਼ਮੀਨ ਨੇ ਪਾਣੀ ਜ਼ਮੀਨ ਨੂੰ ਤਾਂ ਪਾਣੀ ਚਾਹੀਦਾ ਜੀ ਅੱਛਾ ਪੱਤੇ ਗਿਰਦੇ ਆ ਸਾਰੇ ਖਾਦ ਬਣੇਗੇ ਇੱਥੇ ਇਹਨੂੰ ਡेंस ਪਲਾਂਟੇਸ਼ਨ ਕਰੋ ਇੱਥੇ ਮਤਲਬ ਵੈਰਾਈਟੀ ਆਫ ਪਲਾਂਟਸ ਇਹ ਕੋਪਟੀ ਕਿਹੜੀ ਹੈ ਪਿੱਛੇ ਇਹ ਪ੍ਰੈਸ ਵਾਲਿਆਂ ਦੇ ਅੱਛਾ ਸਰਕਾਰੀ ਇਹਨਾ ਕੋਈ ਉਹਨੂੰ ਆਪਾ ਉਦ ਲੈ ਕਰਨਾ ਪਾਰਕ ਵਿੱਚ ਹੋਣਾ ਹੈ ਇਹ ਜਿਹੜੇ ਗੋਡਾਊਨ ਆਗੇ ਉਹਦੇ ਨਾਲ ਨਾਲ ਸੜਕ ਦੇ ਉੱਤੇ ਡੇਢ ਡੇਢ ਫੁੱਟ ਪਾਣੀ ਹੁੰਦਾ ਜੀ ਇੱਥੇ ਇੱਥੇ 5-6 ਖੂਹ ਚਾਹੀਦੇ ਇੱਥੇ ਜੀ ਬੋਲੋ ਠੀਕ ਹੈ ਸਰ ਛੱਡ ਦਿਓ ਬਖਸ਼ ਦਿਓ ਉਹਨੂੰ ਕੋਈ ਕਰ ਲਈ ਉਹ ਭਾਜੀ ਕੰਮ ਦਾ ਕਰੇ ਪੇਮੈਂਟ ਦਾ ਲੈ ਕੇ ਉਹਨੂੰ ਛੱਡੋ ਜੀ ਕਿਸੇ ਨਵੇਂ ਤੋਂ ਕਰਾ ਲਓ ਕਿਸੇ ਹੋਰ ਤੋਂ ਕਰਾ ਲਓ ਸਰ ਟਰੈਕਟਰ ਲੱਗਦੇ ਫੇ ਟਾਈਮ ਲੱਗ ਜਾਣਾ ਸਰ ਹੁਣ ਜਿਹੜਾ ਵੀ ਇੱਥੇ ਚਲੋ ਮੇਰ ਸਾਹਿਬ ਮੀਟਿੰਗ ਕਰਾਓ ਤੁਸੀਂ ਮੇਰੀ ਮੀਟਿੰਗ ਕਰਾਓ ਜੀ ਮੇਰੇ ਸਾਹਿਬ ਨੂੰ ਵਿਚ ਉਟਾਣਾ ਉਹਨੂੰ ਚਾਰ ਚੁਟਕ ਕੇ ਆਪਾਂ ਕੰਮ ਕਰਾਈਏ ਜੀ ਸਰ ਇੱਥੋਂ ਸਭ ਸ਼ੁਰੂ ਹੁੰਦਾ ਜੀ 100 ਕਰੋੜ ਦਾ ਕੰਮ ਇਹ ਨੂੰ ਦਿੱਤਾ ਕਿਉਂ ਹੋ ਗਿਆ ਡੰਮ ਸਰ ਹਾਂ ਜੀ ਇੱਕ ਤੋਂ ਵੱਡੇ ਵੱਡੇ ਡੰਮ ਸਰ ਐਂਡ ਤੱਕ ਨਹੀਂ ਇੱਕ ਮਿੰਟ ਇੱਥੋਂ ਸਫਾਈ ਕਰਕੇ ਆਪਾਂ ਇੱਥੇ ਛੁੱਟੀ ਜਾਨੇ ਇੱਕ ਮਿੰਟ ਇੱਕ ਮਿੰਟ ਸਰ ਦੂਸਰੀ ਜਿਹੜੀ ਇੱਥੇ ਸਮੱਸਿਆ ਜੀ ਫਰੰਟ ਦੇ ਵਿੱਚ ਇਨਕ੍ਰੋਚਮੈਂਟ ਵੀ ਹੈ ਜੀ ਅੰਨੀ ਟ੍ਰੈਫਿਕ ਹੁੰਦੀ ਹੈ ਇਲਿਗਲ ਹਾਂ ਔਰ ਜਿਹਦੇ ਕਰਕੇ ਕਲੋਨੀ ਵਾਲੇ ਅਸੀਂ ਪਿਛਲੇ 15 ਸਾਲ ਤੋਂ ਪਰੇਸ਼ਾਨ ਆ ਨਹੀਂ ਤੁਸੀਂ ਦੇਖੋ ਦੇਖੋ ਮੇਰੀ ਗੱਲ ਸੁਣੋ ਤੁਸੀਂ ਡੀਐਲਫ ਕੌਲੀ ਜਿਹੜੀਆਂ ਪਿਛਲੀਆਂ ਕਲੋਨੀਆਂ ਸਨ ਜੀ ਤੁਸੀਂ ਇਹ ਕ ਬਣਾਓ ਤੁਹਾਡੀ ਸੜਕ ਵੀ ਠੀਕ ਕਰਕੇ ਦਿੰਨੇ ਆ ਬਾਰਸ਼ ਸਰ ਫਰਾਂਟ ਤੋਂ ਸਾਨੂੰ ਇਸ਼ੂ ਹੈ ਜੀ ਬਹੁਤ ਤਕੜਾ ਜੀ ਨਹੀਂ ਦੇਖੋ ਇਹ ਸੜਕ ਤਾਂ ਰਹੇਗੀ ਉਹਨੂੰ ਤਾਂ ਆਪਾਂ ਬੰਦ ਨਹੀਂ ਕਰ ਸਕਦੇ ਨਹੀਂ ਸੜਕ ਬੰਦ ਹੀ ਮੈਂ ਕਰ ਰਿਹਾ ਸਰ ਉੱਥੇ ਇਲਿਗਲ ਇਨਕ੍ਰੋਚਮੈਂਟ ਹੈ ਉਹ ਕਰਦੇ ਉਹਨੂੰ ਰੈਗੂਲੇਟ ਕਰਦੇ ਜਨਪ੍ਰੀਜ਼ ਨੂੰ ਉਹ ਤਾਂ ਜਿਵੇਂ ਥਾਪਰ ਦੇ ਬਾਹਰ ਵੀ ਹੈ ਨਾ ਜੋ ਤਾਂ ਹੁਣ ਕਰਨਾ ਪਏਗਾ ਉਹ ਤਾਂ ਫੋਟ ਪਾਥ ਬਣਾ ਦੇ ਤੇ ਨਾ 2 ਫੁੱਟ ਪਾਣੀ ਖੜ ਜਾਈ ਫੋਟ ਪਾਥ ਬਣਾ ਦਿਓ ਰੋਡ ਬਣਾਉਣਾ ਲਾਈਟ ਇੱਥੇ ਆਊਂਡ ਬਣਾਵਾਂਗੇ ਆਪ ਦਾ ਫਾਇਦਾ ਨਹੀਂ ਆਪਣੇ ਅਬਸਟ੍ਰਕਸ਼ਨ ਕਰਨੇ ਹਾਂ ਹਾਂ ਲੈਵਲ ਡਾਊਨ ਚਾਹੀਦਾ ਜੇ ਟਿਪਰ ਇੱਧਰ ਨੂੰ ਚਾਹੀਦਾ ਮੈਂ ਤਾਂ ਇੱਥੇ ਖੜਾ ਸੀਗਾ ਨਹੀਂ ਡਾਊਨ ਕਹਿ ਰਿਹਾ ਮੈਂ ਹਾਂ ਡਾਊਨ ਹੀ ਕਰਾਂਗੇ ਸਰ ਡਾਊਨ ਕਰੋ ਹਾਂ ਇਹ ਇਹਨੂੰ ਇਹਨੂੰ ਖਾਸ ਕੋਈ ਰੇੜੀ ਲਾ ਲਈ ਕਿਸੇ ਨੇ ਕੁਝ ਕਰ ਲਿਆ ਮੇਰੇ ਕੰਮ ਚੱਲ ਗਿਆ ਹਾਂ ਉੱਥੇ ਮੰਨ ਲਓ ਇੰਨਾ ਪਾਣੀ ਖੜ ਗਿਆ ਕਿ ਉੱਥੋਂ ਬੰਦਾ ਵੈਸੇ ਹੀ ਪਰਸਾ ਮਤਲਬ ਉਹਨੂੰ ਪਤਾ ਹੋਵੇ ਇਥੇ ਰਹਿਣਾ ਰਾਜਮંત્રી ਦਾ ਵੀ ਆਈਡੀਆ ਬਹੁਤ ਵਧੀਆ ਹੈ ਦੇਖੋ ਜਿਹੜਾ ਪੋਲੀਟਿਕਲ ਬੰਦਾ ਹੁੰਦਾ ਉਹ ਆਜੋ ਸਰ ਥੋੜਾ ਜਿਆਦਾ ਅੱਗੇ ਜਾ ਕੇ ਉਹ ਲੋਕਾਂ ਨੇ ਆਪਣੇ ਮੈਟ੍ਰੈਸੇ ਸੁੱਟੇ ਹੋਏ ਆ ਜਿਹੜਾ ਡੰਪਿੰਗ ਗਰਾਊਂਡ ਬਣਿਆ ਹੋਇਆ ਸਭ ਮੇਜਰ ਰੋਡ ਜਿਹਨਾਂ ਸਦਰ ਆਪਣਾ ਨਦਰਨ ਬਾਈਪਾਸ ਚਲੇ ਜਾਈਏ ਮੇਰੇ ਘਰ ਦੇ ਸਾਹਮਣੇ ਖਾਦੀ ਤੇ ਖਾਲੀ ਪਲਾਟ ਆ ਉੱਥੇ ਨਦਰਨ ਬਾਈਪਾਸ ਸਰ ਚਲੇ ਜਾਓ ਜੀ ਮੈਨੂੰ ਪਤਾ ਹੈ ਉਹ ਕੋਈ ਨਦੀ ਤੁਸੀਂ ਪੁਆਇੰਟ ਆਊਟ ਕੀਤੀ ਹੈ ਸਰ ਨਦੀ ਸਰ ਸਾਰੇ ਡੰਪਿੰਗ ਹੈ ਆ ਲਿਓ ਆ ਆ ਤਾਂ ਜੋ ਬੋਰੀ ਹੈ ਬੋਰੀ ਤਾਂ ਉਹ ਚੱਕਣੀ ਪਣੀ ਹੈ ਜੀ ਐਦਾ ਅਸੀਂ এনਵਾਇਰਨਮੈਂਟ ਪਾਰਕ ਚ ਆਹੀ ਕੋਈ ਸੀਗਾ ਜੀ ਹਲੋ ਆਹ ਅੱਛਾ ਕਾਂਚਵੀ ਇੱਥੇ ਨਾਲ ਦੇਖ ਕੇ ਜਰਾ ਕਾਂਚਵੀ ਹੋਏਗਾ ਜੀ ਇਹਦੇ ਚ ਇਹ এনवायरमेंट ਪਾਰਕ ਦਾ ਸੇਮ ਸੀਗਾ ਜੀ ਸੀਨ ਅਸੀਂ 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 ਨਾ ਖਾਦ ਵੀ ਨਹੀਂ ਬਣਦੀ ਜੀ ਨੋ ਨਾ ਕੰਪੋਸਟਿੰਗ ਵੀ ਨਹੀਂ ਹੁੰਦੀ ਨਹੀਂ ਕੰਪੋਸਟਿੰਗ ਨਹੀਂ ਹੁੰਦਾ ਜੀ 4 ਬੈਗਜ਼ ਮੋਰ ਅਸੇ ਸਮੈਲ ਵੀ ਆਉਂਦੀ ਹੈ ਤੇ ਡਰਟੀ ਵੀ ਸਭ ਤੋਂ ਕਰ ਆਪਾਂ ਆਪਾਂ ਅੱਗੇ ਤੋਂ ਤਾਂ ਕਰੀਏ ਨਾ ਜੀ ਅੱਗੇ ਤੋਂ ਤਾਂ ਚੇਂਜ ਕਰੀਏ ਨਾ ਆਪਾਂ ਮੇਅਰ ਸਾਹਿਬ ਮੇਅਰ ਸਾਹਿਬ ਤੁਸੀਂ ਕਿਹਨੂੰ ਕਹਿ ਰਹੇ ਹੋ ਇਹ ਕੀ ਦਾ ਕੰਮ ਹੈ ਮੇਰਾ ਕਿ ਤੁਹਾਡਾ ਕਰੋ ਪਲਾਨ ਕਰੋ ਨਾ ਜਿਵੇਂ ਤੁਹਾਡਾ ਬੱਸ ਸਟੈਂਡ ਦੇ ਸਾਹਮਣੇ ਆ ਆ ਲੋ ਆਜੋ ਆਜੋ ਆਓ ਆਓ ਜੀ ਉਹ ਬੰਦਰਸੇਖ ਦੇ ਕਰੋ ਸੇਵਾ ਜੀਰੋ ਸਰ ਪੁਲਿਸ ਦੀ ਪਛਾਣ ਕਰੋ ਇੱਕ ਫੈਮਿਲੀ ਨੂੰ ਇੱਕ ਜਿਹੜੀ ਮਲੇਗੀ ਠੀਕ ਹੈ ਜੀ ਉਹਨਾਂ ਨੂੰ ਜਿਵੇਂ ਆ ਜਗ੍ਹਾ ਹੈਗੀ ਆ ਤੁਹਾਡੀ ਬੰਨੇ ਦੇ ਉੱਤੇ ਆ ਨਵੇਂ ਬੱਸ ਸਟੈਂਡ ਦੇ ਸਾਹਮਣੇ ਆ ਠੀਕ ਹੈ ਜੀ ਉਹ ਨਵੇਂ ਬੱਸ ਸਟੈਂਡ ਦੇ ਸਾਹਮਣੇ ਆ ਉੱਥੇ ਜਿਹੜਾ ਉਹਨੂੰ ਪਿੱਛੇ ਲੈ ਦਿਓ ਚੱਕ ਕੇ ਉਹਨੋਂ ਵਾਲੋ ਜਿੱਥੇ ਉਹਦੇ ਬੜਾ ਕਲੀਅਰ ਡਿਮਾਰਕੇਸ਼ਨ ਹੈ ਉਹਦੀ ਵਾਲੋ ਜਿੱਥੇ ਦਾ ਕੋ ਸੀਆਰਪੀ ਆਪਣਾ ਹੈਗਾ ਨਾ ਜਿਹੜਾ ਸਕਿਉਰਿਟੀ ਫੋਰਸਸ ਦਾ ਉਹ ਲਾਈਨ ਲੈ ਕੇ ਉੱਥੇ ਮਤਲਬ ਰੇੜੀ ਬਾਰਕ ਤੇ ਬਣਾ ਦਿਓ ਬਾਕੀ ਉੱਥੇ ਜਿਹੜਾ ਹੈਗਾ ਨਾ ਤੁਹਾਡੇ ਆਰਮਡ ਸਟ੍ਰੀਟਸ ਉੱਧਰ ਹਰ ਥਾਂ ਤੇ ਰੇੜੀ ਨਹੀਂ ਖੜੀ ਹੋਏਗੀ ਤੁਹਾਡਾ ਦੇਰ ਵਿਲ ਬੀ ਡੈਜ਼ਿਗਨੇਟਡ ਏਰੀਆਜ਼ ਬਣੋ ਜਿਵੇਂ ਥਾਪਰ ਦੇ ਬਾਹਰ ਆ ਉਹਨੂੰ ਵੀ ਉਹਨੂੰ ਵੀ ਇੱਕ ਉਹਨੂੰ ਵੀ ਰੀਕ੍ਰੀਏਟ ਕਰਕੇ ਇੱਕ ਜਗ੍ਹਾ ਤੇ ਕਰ ਦਿਓ ਇੱਕ ਵਾਰੀ ਕਰ ਦਿਓ ਉਹਨਾਂ ਨੂੰ ਪਾਸੀ ਰੋਡ ਤੇ ਹਰ ਥਾਂ ਤੇ ਆਪਣੇ ਨਾ ਜਿਵੇਂ ਇੱਕ ਇੱਕ ਪਰਿਵਾਰ ਦੀਆਂ 6-6 ਰੇੜੀਆਂ ਜਾਂ ਅੱਗੇ ਲੋਕਾਂ ਨੇ ਉਹਨੂੰ ਬਿਜ਼ਨਸ ਹਾਂ ਉਹ ਉਹਨੂੰ ਕਹੋ ਵੀ ਇਹਦੇ ਚ ਅੱਗੇ ਸਬਲੈਟਿੰਗ ਜੀ ਇਹ ਬੋ ਅਲਾਉਡ ਨਹੀਂ ਕਰਨੀ ਆਪਾਂ ਜਿਹੜਾ ਜਿਹੜਾ ਪਰਿਵਾਰ ਰੋਜ਼ੀ ਰੋਟੀ ਖਵਾਉਂਦਾ ਉਹਦੀ ਰੋਜ਼ੀ ਰੋਟੀ ਬੰਦ ਨਹੀਂ ਕਰਾਣੀ ਆਪਾਂ ਠੀਕ ਹੈ ਨਾ ਸਰ ਠੀਕ ਹੈ ਤੇ ਡੇਰੀਆਂ ਜਿਹੜੀ ਹੈਗੇ ਇਹਨਾਂ ਨੂੰ ਨੋਟਿਸ ਕਰਤਾ ਹਾਂ ਕਰਤਾ ਹੀ ਕਨੈਕਸ਼ਨ ਵੀ ਕਨੈਕਸ਼ਨ ਵੀ ਕਰਦੇ ਰੁਕ ਗਿਆ ਸੀ ਹੁਣ ਮੈਂ ਅਗਲੇ ਹਫਤੇ ਫਿਰ ਚੈੱਕ ਦੇਣੇ ਕਨੈਕਸ਼ਨ ਕੱਟਤੇ ਜੀ ਕਰੋ ਜੀ ਕਰੋ ਸਾਰਾ ਕੁਝ ਕਰਦੇ ਤੇ ਬਾਹਰ ਸੀਵਰੇਜ ਵੀ ਆਣਾ ਬੰਦ ਕਰ ਦੋ ਉਹਦਾ ਸੇ ਹੋ ਗਿਆ ਜੀ ਪਹਿਲਾਂ ਇਹ ਸ਼ਹਿਰ ਚ ਹਾਂਜੀ ਦੋ ਗਊਸ਼ਾਲਾ ਸ਼ਹਿਰ ਚ ਵੀ ਮੈਂ ਕੱਟਣੀ ਐ ਇਨਕਲੂਡਿੰਗ ਉਹ ਉਹਨੂੰ ਅਜੇ ਬਾਅਦਛਤ ਪਾਈਓ ਪਹਿਲਾਂ ਡੇਰੀਆਂ ਕੱਟੋ ਨਹੀਂ ਸਰ ਉਹ ਨਾਲ ਹੀ ਜਾਣਗੇ ਮੈਂ ਜਿਹੜਾ ਨਾਲ ਕੱਟਾ ਇਹ ਦੇਖ ਲਿਓ ਗਊ ਜੀ ਨਹੀਂ ਨਹੀਂ ਤੁਹਾਡਾ ਸੇ ਹੋ ਗਿਆ ਜੀ ਵੈਸੇ ਬਿਲਕੁਲ ਡੇਰੀਆਂ ਠੀਕ ਚੱਲ ਰਿਆ ਬਿਲਕੁਲ ਹਾਂ ਉਹ ਉਹਨਾਂ ਨੂੰ ਉਹਨਾਂ ਨੂੰ ਕਿੱਥੇ ਸੈੱਟ ਕਰੋਗੇ ਗਊਸ਼ਾਲਾ ਨੂੰ ਜਗ੍ਹਾ ਦੇ ਦੇ ਦਿਓ ਜਿੱਥੇ ਗਊਨ ਹੈਗੀ ਆ ਸਰ ਉਹਨੇ ਬਸ ਠੀਕ ਆ ਫਿਰ ਠੀਕ ਆ ਉਹ ਤੇ ਉਹੀ ਬੈਠੇ ਡੇਰੀ ਫਾਰਮ ਦੀ ਜਗ੍ਹਾ ਵੀ ਆ ਗਈ ਉਹ ਬੈਠੇ ਤਾਂ ergonomics reason ਕਰਦੇ ਆ ਕੋੜੇ ਡਿਫਰੈਂਟ ਰੀਜ਼ਨ ਬੈਠੇ ਆ ਬਹੁਤ ਵੱਡੀ ਸਟ੍ਰੈਚ ਆ ਜੀ ਤੁਹਾਡੇ ਕੋਲੇ ਇਹ ਇਹਨੂੰ ਕਰਾਓ ਜੀ ਯਾਰ ਇਹਨੂੰ ਗ੍ਰੀਨ ਕਰ ਦਿੰਦੇ ਸਰ ਲੈ ਗ੍ਰੀਨ ਕਰ ਦੋ ਆਪਣਾ ਚੀਫ ਸੈਂਟਰ ਸਵੈਟਰ ਘਰੇ ਹੋਰੇ ਨਹੀਂ ਉਹ ਗ੍ਰੀਨ ਬੈਂਡ ਬਣਾ ਦਿਓ ਜ਼ਿਆਦਾ ਨਹੀਂ ਨਹੀਂ ਇਹਦੇ ਇਹਦੇ ਚ ਨਾ ਉਹਦੇ ਜਿਵੇਂ ਉੱਥੇ ਸਾਡੇ ਨੀਵਾ ਕਰਕੇ ਨਹੀਂ ਨਹੀਂ ਨੀਵਾ ਕਰਕੇ ਜਿਵੇਂ ਸਾਡੇ এনवायरमेंट ਪਾਸਟਰ ਚੈਨਲ ਫੈਂਸਿੰਗ ਨਹੀਂ ਲੱਗੀ ਹੋਈ ਚਾਹੇ ਛੋਟੀ ਲਵਾਓ ਵੱਡੀ ਲਵਾਉਣ ਦੀ ਲੋੜ ਨਹੀਂ ਉੱਚੀ ਲਵਾਉਣ ਦੀ ਲੋੜ ਨਹੀਂ ਹੇ ਨੀਚੇ ਲਵਾਓ ਨਾ ਤੇ ਉਹਦੇ ਸਾਰਾ ਤੇ ਕੁਲਨਟੇਸ਼ਨ ਕਰਦੇ ਨੇ ਨੀਵਾ ਕਰਦੇ ਕੋਈ ਸਾਰਾ ਸਾਹਮਣੇ ਕਾਰ ਇਹ ਜਿਹੜੀ ਸਾਰੀ ਮਾਰਕੀਟ ਹੈ ਇਹਨਾਂ ਦੀ ਕਾਰਾਂ ਮਤਲਬ ਇੱਥੇ ਨਹੀਂ ਲਾਉਂਦੇ ਨੇ ਕੋਈ ਨਹੀਂ ਕਾਰਾਂ ਵੀ ਬਈ ਕਾਰਾਂ ਦਾ ਕੋਈ ਨਹੀਂ ਲਾਉਣ ਕੱਚੇ ਤੋਂ ਲਾਣ ਕੱਚੇ ਤੋਂ ਲਾਣੋ ਕਿੱਥੇ ਚੜਦੀਆਂ ਸਾਰੀਆਂ ਉਹਨਾਂ ਲਈ ਵੀ ਧਿਆਨ ਰੱਖਣਾ ਪੈਣਾ ਆਪਾਂ ਉਹ ਨਹੀਂ ਕਰ ਦਿੰਦੇ ਆ ਆਪਾਂ ਬਹੁਤ ਬਹੁਤ ਚੌੜੀ ਸੜਕ ਹੈ ਬਹੁਤ ਚੌੜੀ ਸੜਕ ਹੈ ਇੱਧਰ ਆਪਾਂ ਇੱਕ ਲਾਈਨ ਇੱਕ ਸਿੰਗਲ ਰੋ ਪਾਰਕਿੰਗ ਦੀ ਦੇ ਸਕਦੇ ਆ ਕੋਈ ਕਰਨੀ ਉਹ ਵੀ ਦੇ ਸਕਦੇ ਆ ਉਹਨੂੰ ਚਾਰਜ ਕਰੋ ਕਿੰਨਾ ਕਰਦੇ ਕਿ ਕਰਾਰ ਕਰੋ ਉਹਨੂੰ ਬਲੋ ਬਹੁਤ ਬਹੁਤ ਵੱਡਾ ਸਟ੍ਰੈਚ ਹੈ ਕਾਰ ਇੱਥੇ ਤੱਕ ਆ ਜੇਗੀ ਜਿੱਥੇ ਪਕੜੇ ਆ ਜੀ ਇੰਨੀ ਜਗ੍ਹਾ ਚ ਆ ਜੇਗੀ ਕਾਰ ਹਾਂ ਉਸ ਤੋਂ ਅੱਗੇ ਫਿਰ ਅੱਗੇ ਵੀ ਬਹੁਤ ਜਗ੍ਹਾ ਹੈਗੀ ਆ ਜੜੀ ਕਰਨੀ ਸਰ ਜੇ ਠੀਕ ਲੱਗੇ ਹੋ ਕੇ ਤਾਂ ਠੀਕ ਹੈ ਜਿਹੜਾ ਇਹ ਤੁਹਾਡਾ ਮਟੀਰੀਅਲ ਚੱਕ ਕੇ ਨਾ ਇਹਨੂੰ ਕਿਤੇ ਜਿੱਥੇ ਭਰਤ ਪਾਣੀ ਆ ਕੁਛ ਕਰਨੀ ਆ ਉੱਥੇ ਉੱਥੇ ਯੂਜ਼ ਕਰ ਲਓ ਇਹਨੂੰ ਮਲੋ ਠੀਕ ਹੈ ਜੀ ਮੇਰਾ ਹਾਂ ਜੀ ਹਾਂ ਸਭ ਮੈਨੂੰ ਵੀ ਪਿੱਛੇ ਗ੍ਰੀਨ ਬੈਲ ਟੱਕੇ ਪਾਰਕਿੰਗ ਛੱਡ ਕੇ ਤਾਂ ਵੀ ਗ੍ਰੀਨ ਬੈਲ ਛੱਡੀ ਜਾਂਦਾ ਹੈ ਹਾਂ ਹਾਂ ਠੀਕ ਹੈ ਠੀਕ ਹੈ ਜੀ ਕਰਨ ਸਾਹਿਬ ਜੀ ਕਰਨ ਸਾਹਿਬ ਥੈਂਕ ਯੂ ਜੀ ਥੈਂਕ ਯੂ ਬਰਦਰ ਇਹਨੂੰ ਹੁਣ ਆਪਾਂ ਜੇ ਵੀ ਹਾਂਜੀ ਐਨ ਜੀਓ ਪ੍ਰੋਪਰਟੀ ਹਾਂਜੀ ਹਾਂ ਤੁਹਾਡਾ ਹਾਲ ਤੁਹਾਡੇ ਵਾਲੇ ਠੀਕ ਹੈ ਠੀਕ ਹੈ ਜਿੰਦਗੀ ਗੱਲ ਕਰ ਰਿਹਾ ਸੀ ਥੇ ਤਿੰਨ ਮਹੀਨਿਆਂ ਤੋਂ ਡੰਪ ਪਿਆ ਸਾਰਾ ਕਬਾੜ ਜਾ ਪਿਆ ਮੈਂ ਕਰਦਾ ਕਰਦਾ ਬਲੋਜੀ ਹੁਣ ਮੈਨੂੰ ਜਾਣਾ ਪੈਦਾ ਮੈਂ ਕਰਦਾ ਉੱਥੇ ਹੋਰ ਵੀ ਕਾਫੀ ਕੰਮ ਕਰਨੇ ਆ ਉੱਥੇ ਤੇ ਤਿੰਨ ਮਹੀਨਿਆਂ ਤੋਂ ਪਿਆ ਕਰਦੇ ਆ ਜੀ ਉੱਥੇ ਤੁਹਾਡਾ ਰਜਿੰਦਰਾ ਹਸਪਤਾਲ ਤੋਂ ਬਹੁਤ ਕੁਝ ਕਰਦੇ ਆ ਜੀ ਮਨਪ੍ਰੀਤ ਹਾਂ ਕੰਪਨੀ ਤੋਂ ਸਰ ਡਾਕਟਰ ਸਾਹਿਬ ਅੱਜ ਮੇਰਾ ਪਟਿਆਲਾ ਮੈਹੀਸਵਾਰਾਂ ਦਾ ਇੱਕ ਮੁਹਿੰਮ ਚਲਾਈ ਗਿਆ ਇਹਦਾ ਬੋਲੋ ਹੁਣ ਅਸੀਂ ਇਹਨੂੰ ਕਰਤਾ ਜੀ ਸਾਡਾ ਪਟਿਆਲਾ ਅਸੀਂ ਸਵਾਰੀਏ ਤੇ ਅਸੀਂ ਇਹਨੂੰ 60 ਵਾਰਡਾਂ ਦੇ ਵਿੱਚ ਹਰ ਘਰ ਦੇ ਵਿੱਚ ਜਿਹੜੇ ਦੋ ਡਸਟਬਿਨ ਦਿੱਤੇ ਜਾਣਗੇ ਗਿੱਲੇ ਤੇ ਸੁੱਕੇ ਕੂੜੇ ਲਈ ਘਰ ਘਰ ਤੋਂ ਕਲੈਕਸ਼ਨ ਕਰਕੇ ਸਿੱਧਾ ਐਮਆਰਐਫ ਤੇ ਜਾਏਗਾ ਕਿਤੇ ਸੈਕੰਡਰੀ ਪੁਆਇੰਟਸ ਨਹੀਂ ਹੋਣਗੇ ਥਾਂ ਥਾਂ ਤੇ ਕੂੜੇ ਦੇ ਢੇਰ ਨਹੀਂ ਹੋਣਗੇ ਇਹ ਐਫਰਟ ਹੈ ਜੀ ਇਹਨੂੰ ਥੋੜਾ ਜਿਹਾ ਟਾਈਮ ਲੱਗ ਸਕਦਾ ਬਟ ਅਸੀਂ ਇਹਨੂੰ ਡਿਟਰਮਾਈਨਡ ਹੈ ਔਰ ਜਿਹੜਾ ਕਾਉਂਸਲਰ ਇਹ ਕਰੇਗਾ ਆਪਣਾ ਸਭ ਤੋਂ ਪਹਿਲਾਂ ਆਪਣਾ ਕਰਕੇ ਦਿਖਾਏਗਾ ਉਹਨਾਂ ਨੂੰ ਆਨਰ ਕੀਤਾ ਜਾਏਗਾ ਔਰ ਜਿਹੜੇ ਲੋਕ ਲੀਟਰਿੰਗ ਕਰਨਗੇ ਥਾਂ ਥਾਂ ਤੇ ਕੂੜਾ ਘੇਰਣਗੇ ਉਹਨਾਂ ਨੂੰ ਜੁਰਮਾਨਾ ਵੀ ਸਾਨੂੰ ਇਹ ਉਮੀਦ ਹੈ ਕਿ ਨਹੀਂ ਕਰਨਾ ਪਏਗਾ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸਾਰੇ ਘਰ ਵਾਲੇ ਆਪਣੇ ਘਰ ਤੋਂ ਜਿਹੜਾ ਕੂੜਾ ਸੈਗਰੀਗੇਟ ਕਰਕੇ ਰੱਖਣ ਤੇ ਉੱਥੇ ਡੋਰ ਬਦੇ ਬੁਕਸ ਲੇਟਸ ਹਮ ਕੋਲੇ ਬੱਚੇ ਬੜੇ ਚਾਹਦੇ ਬੁਕਸ ਲੇਟਸ ਇੱਥੇ ਇੱਕ ਕਰੀ ਹਾਂ ਜੋ ਮਤਲਬ ਜਮਾਂ ਸ਼ਾਂਤੀ ਹੈ ਸਭ ਕੋਈ ਬਹੁਤ ਟੈਨਸ਼ਨ ਹੈ ਮਾਹੌਲ ਵਿੱਚ ਜਿੰਨਾ ਕੋਈ ਹਿੱਟਸ ਕੋੜਾ ਲੱਗ ਜੇ ਇਟਰੇਗਾ ਜੀ ਤੇ ਗਰਮੀ ਹੋ ਸੇ ਇਸੀ ਹੁੰਦਾ ਰਹਿੰਦਾ ਰਹਿੰਦਾ ਲੇਕ ਅਸਲ ਵਿੱਚ ਇਹ ਲੱਗਦਾ ਤਾਂ ਤਾਂ ਦਾ ਸਿਕਾ ਨਹੀਂ ਕਿਸਾ ਧਿਆਨ ਪਾ ਕੇ ਕੋਲ ਆਨ ਫੁੱਲ ਸਰ ਸਤਿ ਸ਼੍ਰੀ ਅਕਾਲ ਇਹ UGC ਵੀ ਹੈਗੀ ਇਸ ਰੀਜ਼ਨਿੰਗ ਦੀ ਪਈ ਹੈ ਸਰ ਬਸ ਇਹ ਜੀ ਬਤਾ ਦੇ ਬੱਚਾ ਤਾਂ ਥੈਂਕ ਯੂ ਸਸ ਥੋੜਾ ਜਿਹਾ ਥੈਂਕ ਯੂ ਇਹ ਸਾਡੇ ਲੈਬੀਨ ਮੈਡਮ ਅਸਲ ਬਹੁਤ ਮਿਹਰ ਕਰਦੀ ਹੈ ਜੀ ਬਹੁਤ ਬਹੁਤ ਬੰਦ ਹਾਂ ਮਿਲਣੇ ਬਹੁਤ ਬਣਾ ਰਹੇ ਨਹੀਂ ਨਹੀਂ ਹੋਰ ਵੀ ਬੰਦ ਹੈ ਹਾਂ ਜਮਾ ਹੋਰ ਬੰਦ ਹੈ ਬਾਕੀ ਬਸ ਇਕੱਲਾ ਵਿੱਚ ਅੰਦਰ ਤਿਆਰ ਦਾ ਉਹ ਬਹੁਤ ਜ਼ਿਆਦਾ ਹੈ ਐਸਾ ਲੱਗਦਾ ਤਾਂ ਪੈਸੀ ਮੰਚਾ ਸੇ ਜੀ ਬੈਠ ਗਿਆ ਮੈਂ ਤਾਂ ਜੀ ਲੈ ਲੇ ਸਕਦਾ ਉਹ ਅਰਗੇਨਾਈਜ਼ ਕਰ ਲਾ ਲਿਖਿਆ ਹੋਇਆ ਸੀ ਗਾਡੀ ਆਰਡਰ ਕਰ ਰਿਹਾ ਸੀ ਹਾਂ ਜੀ ਉਹ ਲੈ